ਹਾਂਜੀ, ਆਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀ ਰਹਿਮਤ ਦੇ ਸਦਕਾ ਤੁਸੀਂ ਸਾਰੇ ਆਪਣੇ ਘਰੇ ਠੀਕ ਠਾਕ ਹੋਵੋਗੇ। ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿੰਨਾ ਕੁਛ, ਕਿੰਨੀਆਂ ਜੂਨਾਂ ਪੈਦਾ ਕੀਤੀਆਂ ਨੇ ਤੇ ਆਪਾਂ ਜਿਵੇਂ ਡਾਇਨਾਸੌਰਾਂ ਬਾਰੇ ਜਾਣਕਾਰੀ ਮਿਲੀ, ਉਸ ਤਰ੍ਹਾਂ ਜਾਇੰਟ ਜਿਹੜੇ ਇਨਸਾਨ ਸੀਗੇ, ਵੱਡੇ ਵੱਡੇ ਇਨਸਾਨ ਸੀਗੇ, ਦਾਨਵ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਆਪਾਂ, ਉਹਨਾਂ ਦੇ ਬਾਰੇ ਵੀ ਟਾਈਮ ਟੂ ਟਾਈਮ ਕੁਛ ਨਾ ਕੁਛ ਮਿਲਦਾ ਰਿਹਾ। ਤੇ ਆਹ ਜਿਹੜੀ ਛਾਂਪ ਆ, ਇਹ 13,000 ਸਾਲ ਪੁਰਾਣੀ ਦੱਸੀ ਜਾਂਦੀ ਆ ਤੇ ਇਹਦੇ ਸਾਈਜ਼ ਤੋਂ ਤੁਸੀਂ ਇਸ ਨੂੰ ਪਾਉਣ ਵਾਲੇ ਬੰਦੇ ਦੇ ਸਾਈਜ਼ ਦਾ ਆਈਡੀਆ ਲਾ ਸਕਦੇ ਹੋ ਕਿ ਕਿੱਡਾ ਉਹਦਾ ਹੱਥ ਹੋਊਗਾ ਤੇ ਕਿੱਡੀ ਉਹਦੀ ਦੇਹ ਹੋਊਗੀ ਜਿਹਨੇ ਇਹ ਛਾਂਪ ਪਾਈ ਹੋਣੀ ਆ। ਤੇ ਦੂਜਾ ਦੇਖੋ, ਇਹ ਜਿਹੜਾ ਸਰੀਰ ਆ, ਇਹ ਸਾਈਬੇਰੀਅਨ ਪ੍ਰਿੰਸ ਦਾ ਸਰੀਰ ਆ, ਜਿਹੜਾ 2500 ਸਾਲ ਪੁਰਾਣਾ, 2500 ਸਾਲ ਪਹਿਲਾਂ ਉਹਨੇ ਆਪਣੇ ਮੋਢੇ ਦੇ ਉੱਤੇ ਟੈਟੂ ਬਣਾਇਆ ਹੋਇਆ ਸੀ, ਜਿਹੜਾ ਅੱਜ ਕੱਲ੍ਹ ਆਪਣੇ ਲੋਕ ਬਣਾਉਂਦੇ ਨੇ। ਮਤਲਬ ਕਿ ਉਹਨਾਂ ਸਮਿਆਂ ਦੇ ਵਿੱਚ ਵੀ ਲੋਕ ਇਹ ਚੀਜ਼ਾਂ ਕਰਦੇ ਸੀ। ਇਹ ਦੇਖੋ ਤੁਸੀਂ, ਕਰੰਸੀ ਆ, ਕਿੰਨੀ ਪੁਰਾਣੀ ਕਰੰਸੀ ਆ ਇਹ, ਜਿਹੜੀ ਇਹਨਾਂ ਕਬਰਾਂ ਦੇ ਵਿੱਚੋਂ ਹੀ ਪ੍ਰਾਪਤ ਹੋਈ ਆ। ਹਜੇ ਬਹੁਤ ਕੁਛ ਐਸਾ ਪਿਆ ਜਿਹੜਾ ਆਪਾਂ ਨਹੀਂ ਜਾਣਦੇ ਹੈਗੇ, ਕਿਉਂਕਿ ਕਈ ਇੱਦਾਂ ਦੀਆਂ ਕਿਤਾਬਾਂ ਨੇ। ਹੁਣ ਜਿਵੇਂ ਪੂਰੇ ਵਰਲਡ ਦੇ ਵਿੱਚ ਜਿਹੜੀਆਂ ਪੁਰਾਣੀਆਂ ਕਿਤਾਬਾਂ ਨੇ, ਆਪਾਂ ਤਿੱਬਤ ਦੀ ਉਹ ਗੱਲ ਕਰਦੇ ਹਾਂ, ਤਿੱਬਤ ਦੀ ਲਾਇਬ੍ਰੇਰੀ ਦੇ ਵਿੱਚ ਜਿੰਨੀਆਂ ਵੀ ਕਿਤਾਬਾਂ ਪਈਆਂ, ਉਹ ਸਿਰਫ ਹਜੇ 20% ਪੜ੍ਹੀਆਂ ਗਈਆਂ, 80% ਕਿਤਾਬਾਂ ਨੂੰ ਹੱਥ ਵੀ ਨਹੀਂ ਲਾਇਆ, ਟੱਚ ਵੀ ਨਹੀਂ ਕੀਤਾ ਗਿਆ। ਐਸੇ ਤਰੀਕੇ ਨਾਲ ਪੂਰੇ ਵਰਲਡ ਦੇ ਵਿੱਚ ਪੁਰਾਤਨ ਚੀਜ਼ਾਂ ਨੂੰ ਲੈ ਕੇ ਜੋ ਕੁਛ ਲਿਖਿਆ ਹੋਇਆ, ਉਹ ਹਜੇ ਆਪਾਂ 15-20% ਹੀ ਪੜ੍ਹ ਪਾਏ ਹਾਂ, ਬਾਕੀ ਹਜੇ ਆਪਾਂ ਤੋਂ ਪੜ੍ਹਿਆ ਨਹੀਂ ਗਿਆ। ਸੋ ਬਹੁਤ ਕੁਛ ਐਸਾ ਆਪਣੇ ਆਲੇ ਦੁਆਲੇ ਜਿਹਦੇ ਬਾਰੇ ਅਸੀਂ ਜਾਣਕਾਰੀ ਨਹੀਂ ਰੱਖਦੇ ਹੈਗੇ, ਪਰ ਜਦੋਂ ਜਦੋਂ ਉਹਨਾਂ ਨੂੰ ਅਸੀਂ ਜਾਣਦੇ ਹਾਂ ਤਾਂ ਬੜਾ ਹੈਰਾਨ ਹੁੰਦੇ ਹਾਂ, ਕਿਉਂਕਿ ਇਹ ਚੀਜ਼ਾਂ ਨੂੰ ਦੇਖ ਕੇ ਹੈਰਾਨੀ ਵਾਕਈ ਹੁੰਦੀ ਆ ਕਿ ਉਸ ਸਮੇਂ ਦੇ ਲੋਕ ਇੰਨੀ ਜ਼ਿਆਦਾ ਟੈਕਨੋਲੋਜੀ ਜਾਂ ਇੰਨੀ ਜ਼ਿਆਦਾ ਨੌਲੇਜ ਰੱਖਦੇ ਸੀਗੇ। ਉਹ ਵੀ ਦੇਖ ਲਓ ਤੁਸੀਂ, ਟੈਟੂ ਬਣਾਉਂਦੇ ਸੀਗੇ। ਧੰਨਵਾਦ।